ਹੋਰ ਬਈ ਕੀ ਹਾਲ ਆ?
ਵਧੀਆ ਬਾਈ ਵਧੀਆ, ਕੀ ਹਾਲ ਆ?
ਵਧੀਆ ਵਧੀਆ, ਬੰਦ ਕਰ ਲੈ ਇਹਨੂੰ ਦੋ ਮਿੰਟ।
ਮੈਂ ਤੈਨੂੰ ਵੇਖ ਕੇ ਖੜ ਗਿਆ।
ਹੋਰ ਠੀਕ ਹੈ?
ਵਧੀਆ ਵਧੀਆ।
ਮਾਰੀ ਇਹਨਾਂ ਰੋਟਾਵੇਟਰ?
ਹਾਂ, ਰੂਟਾਵੇਟਰ ਤਾਂ ਯਾਰ ਕੀ ਜਮਾਂ ਨਜ਼ਾਰੇ ਹੀ ਆ।
ਹਾਂ।
ਇਹ ਮੌੜਾਂ ਵਾਲਿਆਂ ਦਾ ਬਾਈ, S C R ਵਾਲਿਆਂ ਦਾ।
ਆਹ ਸਫਾਈ ਵੇਖ ਲਓ ਬਈ।
ਇਹਦੇ 'ਚ ਨਾ ਦੋ ਤਿੰਨ ਖਾਸੀਅਤਾਂ, ਇੱਕ ਤਾਂ ਸਫਾਈ ਬਹੁਤ ਦਿੰਦਾ, ਇੱਕ ਤੂੰ ਆਹ ਵੇਖ ਲੈ ਆਪਾਂ ਪੜਵਾਂ 'ਚ ਛੱਡਿਆ ਤੇ ਇਹਦੇ 'ਚ ਕਿੰਨੀ ਐਟਸੈਟ ਸੀਗੀ, ਇਹਨੂੰ ਦੋ ਤਿੰਨ ਪਾਣੀ ਲੱਗ ਗਏ, ਐਟਸੈਟ ਬਹੁਤ ਸੀਗੀ ਤੇ ਛੇ ਸੱਤ ਇੰਚੀ ਡੂੰਘਾ ਜਾਂਦਾ ਹੈ ਤੇ ਟਰੈਕਟਰ ਦਾ ਜਮਾਂ ਨਹੀਂ ਜ਼ੋਰ ਲੱਗਦਾ।
ਹਾਂ ਹਾਂ, ਸਹੀ ਹੈ
ਆਹ ਨਾ ਦੂਜੇ ਲੋਚ ਅੱਠ ਫੁੱਟਾ ਰੂਟਾਵੇਟਰ ਖਿੱਚਣਾ ਬਹੁਤ ਔਖਾ ਅੱਪੜ 'ਚ, ਤੇ ਆਰਾਮ ਨਾਲ ਹੀ ਤੁਰਿਆ ਹੁੰਦਾ ਟਰੈਕਟਰ, ਚੌਦਾਂ ਸੌ ਚੱਕਰ ਤੇ ਆ।
ਜੀ। ਜੀ।
ਇੱਕ ਇਹਦੀ ਹੋਰ ਖਾਸੀਅਤ ਆ ਬਈ, ਇਹ ਨਾ ਮਸ਼ੀਨੀ ਆ, ਇਹਦੇ ਤੇ ਕੁੱਡਰ ਜਾਂ ਲੋਹਾ ਨਹੀਂ ਲੱਗਿਆ।
ਹੂੰ ਜੀ।
ਜਿੰਨਾ ਇਹਦੇ ਤੇ ਕੱਟ ਪੁਆਇੰਟ ਹੋਏ ਆ ਨਾ ਸਾਰੇ ਸਾਰੇ ਉਹਦੇ ਨਾਲ ਹੋਇਆ, ਮਸ਼ੀਨ ਨਾਲ, ਤੇ ਬਾਹਲਾ ਵਧੀਆ ਬਈ ਇਹ ਜਮਾ ਟੌਪ ਦਾ ਰੂਟਾਵੇਟਰ ਆ।
ਹੂੰ ਜੀ। ਜੀ।
ਤੇ ਇੱਕ ਜਿਹੜੀ ਬਾਹਲੀ ਵੱਡੀ ਖਾਸੀਅਤ ਉਹ ਇਹ ਆ ਬਈ ਇਹ ਲੱਖ ਤੋਂ ਥੱਲੇ ਆ,
ਜੀ, ਨਾਲੇ ਹੈ ਵੀ ਵਧੀਆ ਹੈ ਨਾ।
ਨੱਬੇ ਨੱਬੇ ਪਚਾਨਵੇਂ ਹਜ਼ਾਰ ਚ ਰੂਟਾਵੇਟਰ ਆ ਜਾਂਦਾ ਇਹ ਹੈਂ।
ਜੀ।
ਇਹਦਾ ਪਚਾਨਵੇਂ ਛਿਆਨਵੇਂ ਹਜ਼ਾਰ ਰੁਪਈਆ ਰੇਟ ਆ। ਤੇ ਜੇ ਆਪਾਂ ਹੋਰ ਕਿਸੇ ਵੀ ਕੰਪਨੀ ਦਾ ਲੱਗੇ, ਭਾਵੇਂ ਕੇਟੀ ਲੱਗੇ, ਲੱਖ ਤੋਂ ਉੱਤੇ ਮਿਲਦੀ ਹੈ।
ਜੀ ਜੀ ਜੀ।
ਤੇ ਤਾਂ ਕਰਕੇ ਬਾਈਆਂ ਦਾ ਨੰਬਰ ਵੀ ਲਾ ਦੀ ਵੀਡੀਓ 'ਚ, ਤੇ ਗੱਲ ਕਰ ਲਿਓ ਬਾਈ।
ਠੀਕ ਹੈ ਬਾਈ।
ਜੇ ਤੁਹਾਡਾ ਸੌਦਾ ਨਾ ਹੋਇਆ ਕਿਸੇ ਦਾ ਵੀ ਤਾਂ ਮੈਨੂੰ ਲਾ ਲਿਓ ਫੋਨ, ਸੌਦਾ ਤੁਹਾਡਾ ਮੈਂ ਕਰਾ ਦੂੰਗਾ।
ਜੀ ਜੀ ਬਾਈ।
ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਤੇ ਬਾਈ ਦਾ ਨੰਬਰ ਚੱਲੂਗਾ, ਕਰ ਲਿਓ ਗੱਲ ਰਾਮ ਵਰਗਿਆਂ ਨਾਲ।
ਜੀ ਬਾਈ।